ਹਾਂਜੀ, ਕੀ ਹਾਲ ਚਾਲ ਹੈ ਜੀ? ਅੱਜ ਫੀਡ ਲੈਣ ਜਾਂਦੇ ਹਾਂ। ਫੀਡ ਦਾ ਇੱਕ ਅੱਧਾ ਗੱਟਾ ਰਹਿ ਗਿਆ। ਸ਼ਾਮ ਦੇ ਚਾਰ ਵੱਜ ਗਏ। ਦੁਪਹਿਰੇ ਮੀਂਹ ਬਹੁਤ ਸੀਗਾ। ਆਹ ਦੇਖੋ, ਗੱਡੀ ਸਾਰੀ ਪੁਰਾਣੀ ਫੀਡ ਨਾਲ ਡੁੱਲੀ ਵੀ ਹੈ। ਸਟਾਰਟ ਕਰਦੇ ਹਾਂ, ਲੈ ਕੇ ਜਾਂਦੇ ਹਾਂ। ਮੂਹਰੋਂ ਦੇਖ ਸਕਦੇ ਹੋ। ਤੁਰਦੇ ਹਾਂ ਬਸ, ਆਪਣੇ ਨਾਲ ਹੀ ਲੈ ਕੇ ਆਉਣੀ ਆ ਜੱਸ ਨੂੰ। ਗੱਡੀ ਕੱਢ ਲਈ ਆਪਾਂ ਬਾਹਰ ਤੇ ਗੱਡੀ ਚਲਾ ਰਿਹਾ ਮੈਂ, ਬਹਿ ਗਿਆ ਸੀਟ ਤੇ। ਚੱਲਦੇ ਹਾਂ ਫਿਰ। ਲਓ ਵੀ ਦੋਸਤੋ, ਫੀਡ ਫੈਕਟਰੀ 'ਚ ਪਹੁੰਚ ਗਏ ਆਪਾਂ। ਆਹ ਦੇਖੋ, ਗੱਟੇ ਪਏ ਆ, ਇੱਧਰਲੇ ਪਾਸੇ ਗੱਟੇ ਆ, ਆਹੀ ਚੱਕਣੇ ਆ ਆਪਾਂ। ਸੱਤ ਛੇ ਪਤਾ ਨਹੀਂ ਸੱਤ ਗੱਟੇ ਲੈ ਕੇ ਜਾਵਾਂਗੇ। ਉਤਰਦੇ ਹਾਂ ਬਾਹਰ, ਦਿਖਾਉਣੇ ਆ ਤੁਹਾਨੂੰ। ਚਲੋ ਵੀ। ਲਓ ਬਈ, ਆਪਾਂ ਲੈ ਕੇ ਆ ਗਏ ਫੀਡ ਘਰੇ ਤੇ ਹੁਣ ਆਪਾਂ ਸਿੱਧੀ ਲੈ ਕੇ ਚੱਲਾਂਗੇ ਆਪਣੇ ਫਾਰਮ ਤੇ। ਆ ਮੂਹਰੇ ਵਿਊ ਦਿਖਾ ਦਿੰਦੇ ਆ। ਉਹ ਸੀ ਫਾਰਮ ਆਪਣਾ, ਬਾਹਰ ਚ ਖੜੇ ਆ, ਪਿੱਛੇ ਆਪਣੇ ਗੱਟੇ ਆ। ਤੁਰਦੇ ਆ ਬਸ, ਢੋਲੀਆਂ ਚੱਕਣੀਆਂ ਘਰੋਂ, ਕਹੇ ਵੀ ਆ ਢੋਲੀਆਂ ਚੱਕਣਾ। ਆਓ ਵੇਖੋ ਸਾਹਮਣੇ, ਘਰ ਤੋਂ ਫਾਰਮ ਦਿੰਦਾ, ਫਾਰਮ ਤੋਂ ਘਰ। ਚਲੋ ਠੀਕ ਆ ਦੋਸਤੋ, ਧੰਨਵਾਦ।